ਸ਼ਾਹਕੋਟ ਦੇ ਨੇੜੇ ਪਿੰਡ ਢੰਡੋਵਾਲ ਵਿਖੇ ਨੌਵਾਂ ਸਾਲਾਨਾ ਅੱਖਾਂ ਦਾ ਮੁਫਤ ਕੈਂਪ ਬੜੀ ਸ਼ਰਧਾ ਭਾਵਨਾ ਨਾਲ ਬੀਬੀ ਮਾਤਾ ਕੌਲਾ ਜੀ ਐਨ ਆਰ I trust ਵੱਲੋਂ ਲਗਾਇਆ ਗਿਆ। ਇਸ ਮੌਕੇ ਡਾਕਟਰਾਂ ਦੀ ਟੀਮ ਨੇ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਵੰਡੀਆਂ ਅਤੇ ਲਗਭਗ ਚਾਰ ਸੌ ਦੇ ਕਰੀਬ ਮਰੀਜ਼ਾਂ ਦੇ ਮੁਫਤ ਲੈਂਜ ਪਾਏ ਜਾਣਗੇ।
ਸਿਮਰ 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 ਸੋਏ, ਨਾਨਕ ਤੁਧ ਨ ਲਾਗੇ ਸੋਏ। ਸੁਖ ਮਨ ਕੰਨ ਸੰਸਾਰ ਕਰ ਮੰਗੇ ਸਤ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਉ। ਨੈਣੋ ਤੇ ਕਾ ਕਰਤਾ ਰਾਮ ਕਰ ਤੇ ਸਭ ਸੰਗਾ ਸ਼ਰਨ ਚੜੋ ਮਾਰ ਹੋ ਗਏ ਮਿਲੇ ਪਾਪ। ਜਿੰਦਾ ਜਾਇ ਮਿਟੇ ਹੰਕਾਰ ਤੇ ਜਨ ਕੋਈ ਨ ਪਹੁੰਚਨ ਹਾਰ। ਸੇ ਉੱਪਰ ਠੰਡਾ ਸੁਰਾਣਾ ਜਾਂਗੀ ਦਾ ਤੇ ਪੂਰਾ ਪੂਰੀ ਮੁਖ ਜਾਂਗੀ ਦਰੇਟਾ ਦਰਸ਼ਨ ਪੇਖ ਦਸਰੈ ਚੰਦ ਕਮ ਜਾਗੇ ਰੋ ਸਰਬ ਸਰ ਸਰ ਸੁੰਦਰ ਰੂਪ ਤਨ ਸੇਵਾ ਸੇ ਅਮਰ ਪੈ ਅਮਰ ਪਦ ਪਾਇਆ ਸਾਸਨ ਨਾਮ ਜਪਿਆ ਸ਼ਲੋਕਾ। ਗਿਆਨ ਅੰਜਨ ਗੁਰ ਦੀਆ ਗਿਆਨ ਤੇਰ ਬਨਾਸ ਹਰ ਕਿਰਪਾ ਤੇ ਸਚ ਭੇਟਿਆ ਨਾਨਕ।
ਵੀਡੀਓ ਲੱਗਾ ਕਰਨ। ਕਾਰਡ ਹੈਗਾ ਤਾਂ ਵਿੱਚ ਪਿਆ, ਬੈਗ 'ਚ ਪਿਆ ਉੱਤੇ ਦੇ। ਹੋ ਗਈ, ਹੋ ਗਈ ਫੋਟੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਨਗਰ ਢੰਡੋਵਾਲ ਵੱਲੋਂ ਜੋ ਨੌਵਾਂ ਕੈਂਪ ਲਾ ਰਿਹਾ ਲਾਇਆ ਜਾ ਰਿਹਾ ਵਾ, ਅਤੇ ਇਹਦੇ ਵਿੱਚ ਬਹੁਤ ਹੀ ਨਗਰ ਦਾ ਬਹੁਤ ਸਾਥ ਆ ਅਤੇ ਜਾਂ ਸਾਡੇ ਢੰਡੋਵਾਲ ਦੀ ਜੋ ਪੰਚਾਇਤ ਆ, ਉਹਦਾ ਵੀ ਬਹੁਤ ਸਾਥ ਉਹਦੇ ਵਿੱਚ ਆ, ਅਤੇ ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਆ, ਉਹਦਾ ਸਾਥ ਆ। ਇਕੱਲੇ ਇਕੱਲੇ ਜੋ ਨਗਰ ਦਾ ਬੱਚਾ ਵਾ ਬਾਹਰ, ਉਹਨਾਂ ਦੇ ਬਹੁਤ ਸਾਥ ਆ, ਕਿਉਂਕਿ ਇਹ ਏਕੇ ਤੋਂ ਬਗੈਰ ਇਹੋ ਜਿਹੀਆਂ ਚੀਜ਼ਾਂ ਬਿਲ ਬਿਲਕੁਲ ਨਹੀਂ ਹੁੰਦੀਆਂ। ਜੋ ਅੱਜ ਅੱਜ ਜਿੰਨੇ ਵੀ ਅੱਜ ਇੱਥੇ ਪੇਸ਼ੈਂਟ ਆਏ ਸੀਗੇ, ਮੇਰਾ ਘੱਟੋ ਘੱਟ ਸੱਤ ਅੱਠ ਸੌ ਪੇਸ਼ੈਂਟ ਸੀਗਾ ਅਤੇ ਉਹਦੇ ਵਿੱਚੋਂ ਪੰਜ ਛੇ ਸੌ ਬੱਚੇ ਜੋ ਬੱਚੇ ਉਹਨਾਂ ਦੀ ਨਿਗਾਹ ਵੀ ਅੱਜ ਬਰਨ ਆਪਰੇਸ਼ਨ ਹੋਣਗੇ ਉਹਨਾਂ ਦੇ। ਅਤੇ ਇੱਦਾਂ ਦੇ ਬਹੁਤ ਘੱਟ ਕੈਂਪ ਹੁੰਦੇ ਆ। ਉਹਦੇ ਵਿੱਚ ਮੈਂ ਜੇ ਸੋਚਾਂ ਤਾਂ ਜਿਹੜਾ ਪਹਿਲਾ ਸਹਿਯੋਗ ਸ਼ੁਰੂ ਕਰਨਾ ਉਹ ਬੜਾ ਔਖਾ ਵਾ, ਪਰ ਗੁਰਦਿਆਲ ਸਿੰਘ ਦਾ ਬੜਾ ਪਰਉਪਕਾਰ ਆ, ਕਿਉਂ ਭਾਈ ਗੁਰਦੇਵ ਸਿੰਘ ਅਤੇ ਗੁਰਦਿਆਲ ਸਿੰਘ ਨੇ ਜੋ ਸ਼ੁਰੂ ਕੀਤਾ ਵਾ। ਅਤੇ ਪਹਿਲਾਂ ਜਦੋਂ ਤੋੜ ਲਾਉਣੀ ਔਖੀ ਹੁੰਦੀ ਆ ਕਿ ਫੇਰ ਚਲੋ ਸਾਰੇ ਨਗਰ ਦਾ ਸਹਿਯੋਗ ਹੋਣਾ ਚਾਹੀਦਾ ਨਾਲ, ਜਿੱਦਾਂ ਕਿ ਅੱਜ ਸਾਰੇ ਨਗਰ ਨੇ ਸਹਿਯੋਗ ਬਹੁਤ ਆ। ਸਾਡੇ ਢੰਡੋਵਾਲ ਦੀ ਜੋ ਪੰਚਾਇਤ ਆ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਗੁਰਦੁਆਰੇ ਦੀ ਕਮੇਟੀ ਆ ਉਹਨਾਂ ਨੇ ਸਹਿਯੋਗ ਦਿੱਤਾ, ਜਿੰਨੇ ਐਨ ਆਰ I ਵੀਰ ਆ ਉਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ, ਕਿਉਂਕਿ ਉਹਨਾਂ ਨੇ ਕੋਸ਼ਿਸ਼ ਕੀਤੀ ਸਾਰਿਆਂ ਨੇ ਜਿੰਨੀ ਵੀ ਮਾਇਆ ਸਫਲੀ ਕਰਨ ਦੀ। ਅਸੀਂ ਧੰਨਵਾਦ ਕਰਦੇ ਹਾਂ ਕਿ ਅੱਗੇ ਤੋਂ ਵੀ ਆਸ ਰੱਖਦੇ ਹਾਂ ਕਿ ਇੱਦਾਂ ਹੀ ਸਾਰੇ ਪਿੰਡ ਰਲ ਮਿਲ ਕੇ, ਜਿੰਨੇ ਵੀ ਸਾਡਾ ਨਗਰ ਰਲ ਮਿਲ ਕੇ ਜਿਹੜੇ ਕਾਰਜ ਆ ਉਹ ਇੱਦਾਂ ਹੀ ਸਿਰੇ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਸੇਵਾ ਕਰਦੇ ਆ। ਜਿਸ ਤਰ੍ਹਾਂ ਸਾਡੇ ਨਗਰ ਦੇ 'ਚ ਇੱਕ ਜਿੰਮ ਬਣਾਈ ਆ, ਜਿਹਦੇ ਵਿੱਚ ਕਾਫੀ ਬੱਚੇ ਰੋਜ਼ ਆਣ ਕੇ ਪ੍ਰੈਕਟਿਸ ਕਰਦੇ ਆ। ਤਕਰੀਬਨ ਪੰਦਰਾਂ ਲੱਖ ਰੁਪਈਏ ਦਾ ਖਰਚਾ ਇਹਨਾਂ ਨੇ ਉਹ ਵੀ ਇਸ ਪਰਿਵਾਰ ਨੇ ਕੀਤਾ। ਕਿਸਾਨਾਂ ਨੂੰ ਵੀ ਇਹਨਾਂ ਨੇ ਇੱਕ ਗੱਡੀ ਲੈ ਕੇ ਦਿੱਤੀ ਆ ਆਉਣ ਜਾਣ ਵਾਸਤੇ। ਕਿਸਾਨੀ ਦੇ ਨਾਲ ਵੀ ਕੋਈ ਵੀ ਸਾਡੇ ਪਿੰਡ ਦੇ ਵਿੱਚ ਸਾਂਝਾ ਕੋਈ ਵੀ ਕੰਮ ਹੋਵੇ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਔਰ ਸਾਡੇ ਗੁਰਦੁਆਰੇ ਦੀ ਕਮੇਟੀ ਔਰ ਸਾਡੀ ਨ ਪੰਚਾਇਤ ਵੱਲੋਂ ਵੀ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ। ਅਸੀਂ ਵੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਖੜ੍ਹੇ ਰਵਾਂਗੇ। ਇਹੀ ਆਪਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਪਰਿਵਾਰਾਂ ਨੂੰ ਬਲ ਬਖਸ਼ੇ, ਅਗਾਂਹ ਤੋਂ ਵੀ ਇਸੇ ਤਰ੍ਹਾਂ ਹੀ ਇਹ ਕੈਂਪ ਲੱਗਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਮਾਤਾ ਕੌਲਾਂ ਜੀ ਦੀ ਯਾਦ ਦੇ ਵਿੱਚ ਹਰ ਸਾਲ ਢੰਡੋਵਾਲ 'ਚ ਕੈਂਪ ਲਵਾਇਆ ਜਾਂਦਾ, ਇਹ ਐਤਕੀ ਨੌਵਾਂ ਕੈਂਪ ਆ ਅੱਖਾਂ ਦਾ, ਜੋ ਕਿ ਸਾਡੇ ਐਨ ਆਰ ਆਈ ਵੀਰ ਅਤੇ ਸਰਦਾਰ ਰਤਨ ਸਿੰਘ ਸੁਰਗਵਾਸੀ, ਉਹਨਾਂ ਦਾ ਪਰਿਵਾਰ, ਗੁਰਦਿਆਲ ਸਿੰਘ, ਬਲਕਾਰ ਸਿੰਘ, ਦਰਬਾਰਾ ਸਿੰਘ ਔਰ ਸਾਰਾ ਹੀ ਨਗਰ ਢੰਡੋਵਾਲ ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਇਹ ਕੈਂਪ ਲਾਇਆ ਗਿਆ, ਜਿਹਦੇ ਵਿੱਚ ਅੱਠ ਕੁ ਸੌ ਤੋਂ ਲੈ ਕੇ ਪਰਚੀਆਂ ਕੱਟੀਆਂ ਗਈਆਂ, ਜਿਹਦੇ 'ਚ ਅੱਖਾਂ ਦੀ ਚੈੱਕਅਪ ਕੀਤੀ ਗਈ। ਚਾਰ ਸੌ ਪਲੱਸ ਜੋ ਉਹਦੇ ਵਿੱਚੋਂ ਆਪਰੇਸ਼ਨ ਕੱਢੇ ਗਏ ਆ, ਉਹ ਕੀਤੇ ਜਾਣਗੇ। ਸੋ ਇਹ ਪਰਿਵਾਰ ਗੁਰਦਿਆਲ ਸਿੰਘ ਹੁਣੀ, ਦਰਬਾਰਾ ਸਿੰਘ ਹੁਣੀ,
ਤੇ ਇਹ ਜਿਹੜਾ ਅੱਜ ਕੈਂਪ, ਨੌਵਾਂ ਕੈਂਪ ਸੀਗਾ ਅੱਖਾਂ ਦਾ, ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੁੰਦਾ ਜੀ। ਤੇ ਮੈਨੂੰ ਮਾਣ ਆ ਵੀ ਮੇਰਾ ਪਿੰਡ ਢੰਡੋਵਾਲ ਵਾ। ਢੰਡੋਵਾਲ ਬਹੁਤ ਸੇਵਾ ਕਰਦਾ, ਸਾਰੇ ਇਲਾਕੇ ਦੀ ਸੇਵਾ ਕਰਦਾ ਤੇ ਪਰਮਾਤਮਾ ਇਸੇ ਤਰ੍ਹਾਂ ਇਸ ਪਿੰਡ 'ਤੇ ਕਿਰਪਾ ਬਣਾਈ ਰੱਖੇ। ਇਹ ਕਿਸੇ ਇੱਕ ਪਰਿਵਾਰ ਦਾ ਨਹੀਂ ਹੈਗਾ ਕੈਂਪ, ਸਾਰੇ ਪਿੰਡ ਦਾ ਸੀਗਾ ਇਹ। ਸਾਰੇ ਪਿੰਡ ਨੇ ਸਹਿਯੋਗ ਦਿੱਤਾ। ਸਾਰਿਆਂ ਦੇ ਨਾਂ ਲੈਣੇ ਬੜੇ ਔਖੇ ਆ, ਵਿਸਰ ਜਾਂਦੇ ਆ। ਇਸ ਕਰਕੇ ਸਾਰੇ ਪਿੰਡ ਦਾ ਇਕੱਲੇ ਇਕੱਲੇ ਜੀ ਦਾ ਧੰਨਵਾਦ ਆ ਤੇ ਹੋਰ ਐਨ ਆਰ I ਵੀਰਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।